ਪੰਜਾਬੀਓ, ਇਹ ਪੰਜਾਬ 'ਚ ਚੱਲ ਕੀ ਰਿਹਾ ਹੈ? ਇੱਕ ਪਾਸੇ ਇੱਕ ਨੌਜਵਾਨ ਨੇ ਨਸ਼ੇ ਦੇ ਖਿਲਾਫ ਵੀਡੀਓ ਪਾਈ ਤੇ ਹੁਣ ਉਸ ਨੂੰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਹ ਕਹਿਣਾ ਪੈ ਰਿਹਾ ਹੈ ਕਿ ਜਿਹੜੀ ਪੁਲਿਸ ਆ, ਉਹ ਮੈਨੂੰ ਨਸ਼ੇ ਦੇ ਖਿਲਾਫ ਵੀਡੀਓ ਪਾਉਣ ਕਰਕੇ ਧਮਕਾਉਣ ਆਈ ਹੈ, ਡਰਾਉਣ ਆਈ ਹੈ। ਤੇ ਉਸ ਨੌਜਵਾਨ ਨੇ ਇੱਥੋਂ ਤੱਕ ਕਹਿਤਾ ਕਿ ਪੁਲਿਸ ਮੇਰੇ ਤੇ ਦਬਾਅ ਪਾ ਰਹੀ ਹੈ, ਮੈਨੂੰ ਧਮਕੀਆਂ ਦੇ ਰਹੀ ਹੈ ਤੇ ਮੈਂ ਖੁਦਕੁਸ਼ੀ ਵੀ ਕਰ ਸਕਦਾ, ਆਤਮ ਹੱਤਿਆ ਵੀ ਕਰ ਸਕਦਾ। ਇੱਕ ਤਾਂ ਇਹ ਮਸਲਾ ਤੇ ਦੂਜੇ ਪਾਸੇ ਗੁਰੂ ਹਰਸਹਾਏ ਇਲਾਕੇ ਦੇ ਪਿੰਡ ਤਰਿੱਡੇ ਦੇ ਵਿੱਚ ਇੱਕ ਨੌਜਵਾਨ ਸਰਪੰਚ ਨੇ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਹੈ ਤੇ ਉਸ ਮਾਮਲੇ ਦੇ ਵਿੱਚ ਹੁਣ ਹਲਕੇ ਦੇ MLA ਨਾਂ ਦਾ ਰੌਲਾ ਪੈ ਗਿਆ। ਉਹ ਮਾਮਲੇ ਤੇ ਵੀ ਆਪਾਂ ਗੱਲ ਕਰਨੀ ਹੈ। ਪਹਿਲਾਂ ਤੁਸੀਂ ਦੇਖੋ, ਬਠਿੰਡਾ ਜ਼ਿਲ੍ਹੇ ਦਾ ਪਿੰਡ ਭਾਈ ਬਖਤੌਰ, ਉੱਥੇ ਇੱਕ ਨੌਜਵਾਨ ਲਖਵੀਰ ਸਿੰਘ, ਉਹਨੇ 2 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਜਿਹਦੇ 'ਚ ਉਹਨੇ ਪੋਸਟਰ ਲਾਇਆ ਕਿ ਸਾਡਾ ਪਿੰਡ ਵਿਕਾਊ ਹੈ। ਤੇ ਉਹ ਪੋਸਟਰ ਉਹ ਕਹਿੰਦਾ ਮੈਂ ਇਸ ਲਈ ਲਾਇਆ, ਨਾਲ ਉਹ ਬੋਲਿਆ ਉਹਨਾਂ ਦੇ ਪਿੰਡ 'ਚ 3 ਕੁ ਦਿਨ ਪਹਿਲਾਂ ਇੱਕ ਘਟਨਾ ਵਾਪਰੀ। ਇੱਕ ਸਾਬਕਾ ਫੌਜੀ ਜਿਹੜਾ ਨਸ਼ਿਆਂ ਦੇ ਵਿਰੁੱਧ ਬੋਲਦਾ ਸੀ, ਉਹਨੂੰ ਕੁਝ ਨਸ਼ੇ ਵਾਲਿਆਂ ਨੇ ਉਹਦੀਆਂ ਲੱਤਾਂ ਤੋੜਤੀਆਂ, ਉਹਦੀਆਂ ਲੱਤਾਂ ਵੱਢਤੀਆਂ। ਉਸ ਤੋਂ ਬਾਅਦ ਭਾਵੇਂ ਪੁਲਿਸ ਕਹਿੰਦੀ ਅਸੀਂ ਉਹਨਾਂ ਨੂੰ ਫੜ ਲਿਆ, ਪਰ ਉਹ ਜਿਹੜਾ ਲਖਬੀਰ ਸਿੰਘ ਨੌਜਵਾਨ ਹੈ, ਉਹਨੇ ਜਦੋਂ ਨਸ਼ੇ ਤਸਕਰਾਂ ਤੇ ਨਸ਼ੇ ਦੇ ਖਿਲਾਫ ਪੋਸਟਰ ਲਾ ਕੇ ਵੀਡੀਓ ਪਾਈ ਤਾਂ ਉਹ ਕਹਿੰਦਾ ਕਿ ਮੈਂ ਨਸ਼ੇ ਦਾ ਮੁੱਦਾ ਚੁੱਕਿਆ ਕਿ ਜੇ ਐਦਾਂ ਚੱਲਦਾ ਰਿਹਾ ਤੇ ਸਾਡਾ ਪਿੰਡ ਵਿਕਾਊ ਹੋ ਜਾਣਾ। ਤਾਂ ਉਸ ਤੋਂ ਬਾਅਦ ਉਹ ਨੌਜਵਾਨ ਲਾਈਵ ਹੋ ਕੇ ਵੀਡੀਓ ਬਣਾ ਕੇ ਕਹਿ ਰਿਹਾ ਹੈ, ਉਹ ਕਹਿੰਦਾ ਜਿਹੜਾ ਕੋਟ ਫੱਤਾ ਥਾਣੇ ਦਾ SHO ਆ, ਉਹ ਨੌਜਵਾਨ ਵੀਡੀਓ 'ਚ ਕਹਿੰਦਾ ਉਹ ਸਾਡੇ ਪਿੰਡ ਆਇਆ, ਮੈਨੂੰ ਉਹਨੇ ਰੱਜ ਕੇ ਧਮਕੀਆਂ ਦਿੱਤੀਆਂ। ਕਹਿੰਦਾ ਉਹ ਮੈਨੂੰ ਕਹਿੰਦਾ ਤੇਰੇ ਤੇ ਆਹ ਕੇਸ ਪਾ ਦਿਆਂਗੇ, ਉਹ ਕੇਸ ਪਾ ਦਿਆਂਗੇ, ਤੂੰ ਬਾਹਲਾ ਬੋਲਣਾ, ਤੂੰ ਵੀਡੀਓ ਪਾਉਣਾ, ਐ ਨਹੀਂ ਚੱਲਣ ਦੇਣਾ, ਤੇਰਾ ਡੋਪ ਟੈਸਟ ਕਰਾ ਕੇ ਤੈਨੂੰ ਆਹ ਕਰ ਦਿਆਂਗੇ। ਤੇ ਉਹ ਨੌਜਵਾਨ ਜਿਹਨੇ ਉਹ ਵੀਡੀਓ ਪਾਈ ਆ, ਉਹ ਆਪਣੀ ਛੋਟੀ ਜਿਹੀ ਬੱਚੀ ਨੂੰ ਗੋਦ 'ਚ ਬਿਠਾ ਕੇ ਸਹੁੰ ਖਾ ਕੇ ਕਹਿ ਰਿਹਾ ਕਿ ਸਾਰੇ ਪਿੰਡ ਤੋਂ ਪੁੱਛ ਲਓ ਸਾਡੇ ਪਿੰਡ 'ਚ ਕਿੰਨਾ ਜ਼ਿਆਦਾ ਨਸ਼ਾ ਹੈ ਔਰ ਬੰਦ ਨਹੀਂ ਹੋਇਆ। ਤੇ ਉਹ ਇਹ ਵੀ ਕਹਿ ਰਿਹਾ ਕਿ ਮੈਨੂੰ ਚਾਹੇ ਐਨਕਾਊਂਟਰ ਕਰ ਦਿਓ ਝੂਠਾ, ਪੁਲਿਸ ਮੈਨੂੰ ਧਮਕਾਉਣ ਆਈ ਆ, ਪਰ ਮੈਂ ਬੋਲੂੰਗਾ। ਹੁਣ ਸਵਾਲ ਇੱਥੇ ਕਈ ਖੜੇ ਹੋ ਗਏ ਨੇ। ਸਵਾਲ ਪਹਿਲਾਂ ਤਾਂ ਇਹ ਖੜਾ ਹੁੰਦਾ, ਜੇ ਉਹ ਮੁੰਡਾ ਸੱਚ ਕਹਿ ਰਿਹਾ ਤਾਂ ਫਿਰ ਕੀ ਆਹ ਯੁੱਧ ਨਸ਼ਿਆਂ ਵਿਰੁੱਧ ਹੈ? ਐਦਾਂ ਦਾ ਯੁੱਧ ਨਸ਼ਿਆਂ ਵਿਰੁੱਧ ਹੈ? ਭਗਵੰਤ ਮਾਨ ਸਾਹਿਬ ਦੀ ਸਰਕਾਰ ਇਸ ਚੀਜ਼ ਦਾ ਨੋਟਿਸ ਕਿਉਂ ਨਹੀਂ ਲੈ ਰਹੀ? ਜੇਕਰ ਇੱਕ ਪਾਸੇ ਕਹਿੰਦੇ ਨੇ ਵੀ ਜੇ ਕੋਈ ਨਸ਼ਾ ਵੇਚਦਾ ਹੈ ਜਾਂ ਤੁਹਾਡੇ ਨਸ਼ੇ ਦਾ ਬੋਲਬਾਲਾ ਹੈ, ਸਾਨੂੰ ਦੱਸੋ, ਪੁਲਿਸ ਨੂੰ ਦੱਸੋ, ਤੇ ਜੇ ਕੋਈ ਵਿਅਕਤੀ ਦੱਸਦਾ ਹੈ ਤਾਂ ਜੇ ਤਸਕਰ ਉਹਨੂੰ ਧਮਕਾਉਂਦੇ ਨੇ ਜਾਂ ਉਹ ਇਸ ਤਰ੍ਹਾਂ ਜਿਹੜਾ ਤਰੀਕਾ ਉਹਨੇ ਵਰਤਿਆ ਪੋਸਟਰ ਲਾ ਕੇ, ਇਸ ਤਰ੍ਹਾਂ ਕੋਈ ਨਸ਼ੇ ਦੇ ਵਿਰੁੱਧ ਬੋਲਦਾ ਹੈ, ਫਿਰ ਉਹਦੀ ਜ਼ਬਾਨ ਬੰਦ ਕਰਾਉਣ ਲਈ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਇਹਦਾ ਜਵਾਬ ਬਠਿੰਡਾ ਦੀ ਪੁਲਿਸ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਤੇ ਆਮ ਆਦਮੀ ਪਾਰਟੀ ਤਿੰਨਾਂ ਨੂੰ ਦੇਣਾ ਚਾਹੀਦਾ।
ਦੇਖੋ, ਕੀ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ? 31 ਮਈ ਡੈਡਲਾਈਨ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਕਹੀ ਸੀ। ਕਹਿੰਦੇ ਸੀ 31 ਮਈ ਨੂੰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ। ਇਹ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੇ ਕਿਹਾ। ਉਸ ਤੋਂ ਬਾਅਦ 31 ਮਈ ਜਿਸ ਦਿਨ ਆਈ, ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਪਰ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨਾ, ਇਹ ਗੱਲ ਉਹ ਦਾਅਵੇ ਨਾਲ ਨਹੀਂ ਕਰ ਸਕੇ। ਅਸੀਂ ਆਹ ਕਰਤਾ, ਅਸੀਂ ਇੰਨਾ ਫੜ ਲਿਆ, ਇੰਨੇ ਬੰਦੇ ਫੜ ਲਏ, ਆਹ ਗੱਲਾਂ ਤਾਂ ਉਹ ਦੱਸ ਗਏ, ਪਰ ਜਿਹੜੀ ਉਹਨਾਂ ਨੇ ਪਹਿਲਾਂ ਐਲਾਨ ਕੀਤਾ ਸੀ ਕਿ 31 ਮਈ ਤੱਕ ਪੰਜਾਬ ਚੋਂ ਨਸ਼ਾ ਖਤਮ, 31 ਮਈ ਨੂੰ ਪੰਜਾਬ ਨਸ਼ਾ ਮੁਕਤ, ਉਹ ਗੱਲ ਉਹ ਨਹੀਂ ਕਰ ਸਕੇ। ਹੁਣ ਤੁਸੀਂ ਦੇਖੋ, ਉਹ ਪਿੰਡ ਦੇ ਵਿੱਚ, ਭਾਈ ਬਖਤੌਰ ਪਿੰਡ ਦੇ ਵਿੱਚ ਜਿਹੜੇ ਬੰਦਿਆਂ ਨੇ ਸਾਬਕਾ ਫੌਜੀ ਦੀਆਂ ਲੱਤਾਂ ਵੱਢੀਆਂ ਨੇ, ਲੱਤਾਂ ਤੋੜੀਆਂ ਨੇ, ਇਹ ਨਸ਼ੇ ਦਾ ਵਿਰੋਧ ਕਰਨ ਕਰਕੇ, ਤਾਂ ਉਹ ਬੰਦੇ ਕੀ ਕਹਿੰਦੇ ਨੇ? ਪਿੰਡ ਚੋਂ ਲੋਕ ਸ਼ਰੇਆਮ ਬੋਲ ਰਹੇ ਨੇ। ਉਹ ਮੁੰਡਾ ਵੀਡੀਓ ਪਾਉਣ ਵਾਲਾ ਲਖਵੀਰ ਬੋਲ ਰਿਹਾ ਹੈ। ਉਹ ਸ਼ਰੇਆਮ ਕਹਿੰਦੇ ਆ ਕਿ ਅਸੀਂ 20,000 ਰੁਪਈਆ ਹਫਤਾ ਪੁਲਿਸ ਨੂੰ ਭਰਦੇ ਆ, ਸਾਨੂੰ ਕੌਣ ਰੋਕ ਲੂਗਾ? ਤਾਂ ਇਹ ਗੱਲ ਇੱਕ ਪਿੰਡ ਚੋਂ ਨਹੀਂ ਆਈ, ਬਹੁਤ ਪਿੰਡਾਂ ਤੇ ਬਹੁਤ ਸ਼ਹਿਰਾਂ ਦੇ ਮੁਹੱਲਿਆਂ ਚੋਂ ਇਹ ਗੱਲਾਂ ਆ ਰਹੀਆਂ ਨੇ ਅੱਜ ਵੀ। ਹੁਣ ਪਿੱਛੇ ਜਿਹਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਇੱਕ ਵੀਡੀਓ ਬੜੀ ਚਰਚਾ ਚ ਆਈ, ਜਦੋਂ ਯੁੱਧ ਨਸ਼ਿਆਂ ਵਿਰੁੱਧ ਚਲਾਏ ਨੂੰ ਇਹਨਾਂ ਦਾ ਹੋ ਗਿਆ ਸੀ ਲਗਭਗ 1.5-2 ਮਹੀਨੇ, ਤੇ ਅੱਜ ਤੋਂ 20-25 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਉਂਦਾ ਹੈ। ਉਹ ਕਹਿੰਦੇ, ਵੇਖੋ, ਹੁਣ ਤੱਕ ਅਸੀਂ ਛੋਟੀਆਂ ਮੱਛੀਆਂ ਫੜੀਆਂ, ਹੇਠਲੇ ਫੜਿਆ, ਇਸ ਤੋਂ ਬਾਅਦ ਅਸੀਂ ਹੁਣ ਵੱਡੇ ਫੜਾਂਗੇ, ਵੱਡੇ ਮਗਰਮੱਛ ਫੜਾਂਗੇ। ਉਦੋਂ ਮੁੱਖ ਮੰਤਰੀ ਸਾਹਿਬ ਦੇ ਇਸ ਬਿਆਨ ਤੇ ਚਫੇਰੋਂ ਸਵਾਲ ਉੱਠੇ ਸੀ ਬਈ ਕਮਾਲ ਹੈ, ਹੁਣ ਤੱਕ ਫਿਰ ਤੁਸੀਂ ਛੋਟੀਆਂ ਮੱਛੀਆਂ ਕਿਉਂ ਫੜੀਆਂ, ਵੱਡੇ ਮਗਰਮੱਛਾਂ ਨੂੰ ਹੱਥ ਕਿਉਂ ਨਹੀਂ ਪਾਇਆ, ਕਾਰਨ ਕੀ ਆ? ਹੁਣ ਤੁਸੀਂ ਕਹਿ ਰਹੇ ਹੋ ਵੀ ਇਸ ਤੋਂ ਬਾਅਦ ਅਸੀਂ ਵੱਡੇ ਮਗਰਮੱਛ ਵੀ ਫੜਾਂਗੇ। ਪਹਿਲਾਂ ਵੱਡੇ ਮਗਰਮੱਛਾਂ ਨੂੰ ਹੱਥ ਪਾਉਣ 'ਚ ਕੀ ਇਤਰਾਜ਼ ਸੀ? ਤੁਹਾਨੂੰ ਲੱਗਣਾ ਹੀ ਵੱਡਿਆਂ ਤੋਂ ਚਾਹੀਦਾ ਸੀ। ਇਹ ਸਵਾਲ ਉੱਠੇ, ਪਰ ਇਹਨਾਂ ਦਾ ਜਵਾਬ ਕੋਈ ਨਹੀਂ ਮਿਲਿਆ। ਹੁਣ ਜਦੋਂ ਭਾਈ ਬਖਤੌਰ ਦੇ ਵਿੱਚੋਂ ਆਹ ਗੱਲ ਆਈ ਆ, ਤਾਂ ਸੋਸ਼ਲ ਮੀਡੀਆ ਤੇ ਸੈਂਕੜੇ ਲੋਕਾਂ ਨੇ ਪੋਸਟਾਂ ਪਾਤੀਆਂ ਨੇ, ਸਾਡੇ ਪਿੰਡ ਵੀ ਚਿੱਟਾ, ਸਾਡੇ ਪਿੰਡ ਵੀ ਨਸ਼ਾ। ਹੁਣ ਤੁਸੀਂ ਦੇਖੋ, ਆ ਜਿਹੜਾ ਪਿੰਡ ਜੈਤੋ ਦੇ ਨੇੜੇ ਪਰਸੋਂ ਉੱਥੇ ਚਿੱਟੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਆ। ਹੁਣ ਉਹ ਨੌਜਵਾਨ ਓਵਰਡੋਜ਼ ਲੈਣ ਨਾਲ ਮਰਿਆ, ਤੇ ਓਵਰਡੋਜ਼ ਉਹਦੇ ਕੋਲ ਆਈ ਕਿੱਥੋਂ? ਉਹਦੇ ਘਰ ਦੇ, ਉਹਦੇ ਪਰਿਵਾਰ, ਉਹਦਾ ਪਿੰਡ ਇਹ ਕਹਿੰਦਾ ਕਿ ਨਸ਼ੇ ਦੀ ਓਵਰਡੋਜ਼ ਨਾਲ ਮਰਿਆ। ਪਿਛਲੇ ਥੋੜੇ ਦਿਨਾਂ ਦੇ ਵਿੱਚ ਨਸ਼ੇ ਦੀ ਓਵਰਡੋਜ਼, ਚਿੱਟੇ ਦੀ ਓਵਰਡੋਜ਼ ਨਾਲ ਕਿੰਨੇ ਮੁੰਡੇ ਮਰਨ ਦੀਆਂ ਖਬਰਾਂ ਆਈਆਂ। ਜੇ ਉਹਨਾਂ ਕੋਲ ਪਹੁੰਚਦਾ ਨਾ ਹੋਵੇ ਤਾਂ ਫਿਰ ਓਵਰਡੋਜ਼ ਉਹ ਕਿੱਥੋਂ ਲੈ ਲੈਣ? ਓਵਰਡੋਜ਼ ਤਾਂ ਉਦੋਂ ਹੀ ਲਈ ਜਾ ਸਕਦੀ ਜਦ ਉਹਨਾਂ ਕੋਲ ਪਹੁੰਚ ਰਿਹਾ, ਜਦ ਉਹਨਾਂ ਨੂੰ ਮਿਲ ਰਿਹਾ। ਤੇ ਜੇ ਯੁੱਧ ਨਸ਼ਿਆਂ ਵਿਰੁੱਧ ਨੇ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਹੈ, ਤਾਂ ਉਹਨਾਂ ਨੂੰ ਮਿਲ ਕਿੱਥੋਂ ਰਿਹਾ? ਕਾਂਗਰਸ ਪ੍ਰਧਾਨ ਰਾਜਾ ਵੜਿੰਗ ਬੋਲੇ ਕੱਲ, ਉਹਨੇ ਦਾਅਵਾ ਕੀਤਾ, ਉਹ ਕਹਿੰਦਾ ਨਾ ਸਾਡੀ ਕਾਂਗਰਸ ਸਰਕਾਰ ਤੋਂ ਚਿੱਟਾ ਰੁਕਿਆ ਸੀ, ਨਾ ਭਗਵੰਤ ਮਾਨ ਹੋਰਾਂ ਤੋਂ ਰੁਕਿਆ, ਨਾ ਇਹਨਾਂ ਤੋਂ ਰੁਕਣਾ।
ਰਾਜਾ ਵੜਿੰਗ ਕਹਿੰਦਾ ਬਿਲਕੁਲ ਝੂਠਾ ਕੂੜ ਪ੍ਰਚਾਰ ਇਹ ਕਰ ਰਹੇ ਨੇ, ਅਸੀਂ ਚਿੱਟਾ ਰੋਕਤਾ। ਰਾਜਾ ਵੜਿੰਗ ਕਹਿੰਦਾ ਕਿ ਇਹ ਜਿਹੜਾ ਨਸ਼ਾ, ਇਹਦੀ ਥਾਂ ਤੇ ਦੂਜੇ ਨਸ਼ੇ ਦੇ ਕੇ, ਮਤਲਬ ਭੁੱਕੀ, ਫੀਮ ਵਗੈਰਾ ਸ਼ੁਰੂ ਕਰਕੇ ਇਹ ਮਾਰੂ ਨਸ਼ਾ ਰੋਕਿਆ ਜਾ ਸਕਦਾ। ਮੈਂ ਰਾਜਾ ਵੜਿੰਗ ਦੀ ਗੱਲ ਨਾਲ ਸਹਿਮਤ ਨਹੀਂ ਆ, ਪਰ ਉਹ ਇੱਕ ਪਾਰਟੀ ਦਾ ਪ੍ਰਧਾਨ ਆ, ਉਹਨਾਂ ਦੀ ਵੀ ਸਰਕਾਰ ਰਹੀ ਆ। ਉਹ ਕਹਿੰਦਾ ਨਾ ਸਾਡੇ ਤੋਂ ਹੋਇਆ ਨਾ ਇਹਨਾਂ ਤੋਂ ਹੋ ਰਿਹਾ, ਤਾਂ ਫਿਰ ਕਮੀ ਕਿੱਥੇ ਆ, ਫਿਰ ਘਾਟ ਕਿੱਥੇ ਆ? ਨੀਅਤ 'ਚ ਕਿ ਨੀਤੀ 'ਚ ਕਿੱਥੇ ਘਾਟ ਹੈ? ਸਵਾਲ ਇਹ ਆ। ਹੁਣ ਅਸਲ 'ਚ ਚੱਲ ਕੀ ਰਿਹਾ? ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੰਜਾਬ 'ਚ ਇਹ ਬਣਾਉਣਾ ਚਾਹੁੰਦੀ ਆ ਵੀ ਅਸੀਂ ਨਸ਼ਾ ਖਤਮ ਕਰਤਾ, ਹੁਣ ਸਾਨੂੰ ਕੋਈ ਸ਼ਿਕਾਇਤ ਨਹੀਂ ਕਰ ਰਿਹਾ ਵੀ ਸਾਡੇ ਪਿੰਡ ਚਿੱਟਾ ਵਿਕਦਾ ਜਾਂ ਸਾਡੇ ਇੱਥੇ ਚਿੱਟਾ ਹੈਗਾ। ਤਾਂ ਉਹ ਚਿੱਟਾ ਖਤਮ ਹੋ ਗਿਆ ਕਿ ਐਦਾਂ ਚੁੱਪ ਕਰਾਇਆ ਜਾ ਰਿਹਾ, ਜਿਵੇਂ ਭਾਈ ਬਖਤੌਰ ਦੇ ਮੁੰਡੇ ਨੂੰ ਉਹ ਦਾਅਵਾ ਕਰ ਰਿਹਾ ਕਿ ਮੈਨੂੰ SHO ਧਮਕਾ ਰਿਹਾ ਕਿ ਉਹ ਇੱਥੋਂ ਤੱਕ ਕਹਿ ਰਿਹਾ ਕਿ SHO ਨੇ ਮੇਰਾ ਝੂਠਾ ਪੁਲਿਸ ਮੁਕਾਬਲਾ ਬਣਾਉਣਾ ਤੇ ਬਣਾ ਦੇ, ਪਰ ਮੈਂ ਸੱਚ ਬੋਲਿਆ ਕਿ ਸਾਡੇ ਚਿੱਟੇ ਨੇ ਬਰਬਾਦ ਕੀਤਾ ਤੇ ਕਰ ਰਿਹਾ। ਹੁਣ ਉੱਥੇ ਉਸ ਤੋਂ ਬਾਅਦ ਭਾਈ ਬਖਤੌਰ ਪਿੰਡ ਦੇ ਵਿੱਚ ਜਿਹੜੀ ਮਹਿਲਾ ਪੁਲਿਸ ਐਸਪੀ ਗਈ ਆ, ਉੱਥੇ ਜਦ ਉਹ ਗਈ ਆ ਤਾਂ ਉਹ ਕਹਿ ਰਹੀ ਆ ਕਿ ਵੇਖੋ ਜੀ, ਪਿੰਡ ਵਿਕਾਊ ਵਾਲਾ ਪੋਸਟਰ ਝੂਠਾ ਤੇ ਆਹ ਪਿੰਡ ਦੇ ਲੋਕ ਖੜੇ ਨੇ, ਇਹਨਾਂ ਤੋਂ ਪੁੱਛ ਲਓ ਵੀ ਕੀ ਹਾਲਾਤ ਨੇ। ਤਾਂ ਜਦੋਂ ਪੱਤਰਕਾਰ ਉਹਨਾਂ ਅੱਗੇ ਮਾਈਕ ਕਰਦਾ ਤਾਂ ਸ਼ਾਇਦ ਐਸਪੀ ਸਾਹਿਬਾਂ ਨੂੰ ਲੱਗਦਾ ਹੋਣਾ ਵੀ ਇਹ ਤਾਂ ਮੈਂ ਕੋਲੇ ਖੜੀ ਆ, ਇਹਨਾਂ ਤਾਂ ਕਹਿ ਹੀ ਦੇਣਾ ਜੀ ਸਭ ਅੱਛਾ ਜੀ ਸਭ ਅੱਛਾ। ਪਰ ਉਹਨਾਂ 'ਚ ਜਿਹੜੇ ਪਹਿਲੇ ਬੰਦੇ ਨੂੰ ਪੱਤਰਕਾਰ ਨੇ ਪੁੱਛਿਆ, ਉਹ ਕਹਿਣ ਲੱਗ ਪਿਆ, ਕਹਿੰਦਾ ਜੀ ਇੱਥੇ ਸਾਡੇ ਕੋਈ ਕੁਝ ਵੀ ਖਤਮ ਨਹੀਂ ਹੋਇਆ, ਉਵੇਂ ਨਸ਼ਾ ਚੱਲੀ ਜਾਂਦਾ, ਉਵੇਂ ਚਿੱਟਾ ਚੱਲੀ ਜਾਂਦਾ। ਔਰ ਉਹ ਕਹਿੰਦਾ ਕਿ ਦੇਖੋ ਇੱਥੇ ਇੰਨੀ ਗੁੰਡਾਗਰਦੀ ਹੈ ਕਿ ਜਿਹੜਾ ਵੀ ਨਸ਼ੇ ਦੇ ਖਿਲਾਫ ਬੋਲਦਾ ਉਹਨੂੰ ਜੀ ਵੱਢ ਦਿੰਦੇ ਆ। ਕਹਿੰਦਾ ਸਰ ਸਾਡੇ ਪਿੰਡ 'ਚ ਤਾਂ ਇਹ ਹਾਲਾਤ ਨੇ। ਤਾਂ ਇਸ ਸਾਰੇ ਹਾਲਾਤ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਇਹ ਕਟਹਿਰੇ ਦੇ ਵਿੱਚ ਹੈ। ਪੰਜਾਬ ਸਰਕਾਰ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਜੇਕਰ ਜਦੋਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨਹੀਂ ਸੀ ਬਣੇ ਤਾਂ ਉਹ ਕਾਂਗਰਸ ਅਕਾਲੀਆਂ ਦੀਆਂ ਸਰਕਾਰਾਂ ਦੇ ਉੱਪਰ ਸਵਾਲ ਕਰਦੇ ਰਹੇ, ਲੋਕਾਂ ਨੂੰ ਕਹਿੰਦੇ ਰਹੇ ਕਰਨੇ ਚਾਹੀਦੇ ਆ। ਜੇ ਹੁਣ ਆਪਦੇ ਤੇ ਸਵਾਲ ਹੁੰਦੇ ਆ ਤੇ ਹੁਣ ਜਰਨੇ ਵੀ ਚਾਹੀਦੇ ਆ। ਸਵਾਲ ਇਕੱਲੇ ਕਰਨੇ ਨਹੀਂ ਹੁੰਦੇ, ਸਵਾਲ ਜਰਨੇ ਵੀ ਹੁੰਦੇ ਨੇ। ਤੇ ਹੁਣ ਸਭ ਤੋਂ ਵੱਧ ਗੁੱਸਾ, ਤਕਲੀਫ ਤੇ ਰੋਸ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਆਗੂਆਂ ਨੂੰ ਹੁੰਦਾ ਕਿ ਉਹਨਾਂ ਨੂੰ ਸਵਾਲ ਪੁੱਛੇ ਕਿਉਂ ਜਾਂਦੇ। ਦੂਜੇ ਪਾਸੇ ਗੁਰੂ ਹਰਸਹਾਏ ਹਲਕੇ ਦੇ ਪਿੰਡ ਤਰਿੱਡੇ ਦਾ ਇੱਕ ਨੌਜਵਾਨ ਸਰਪੰਚ ਜਿਹੜਾ ਪਿਛਲੇ ਦਿਨੀ ਗੋਲੀ ਮਾਰ ਕੇ ਆਪਣੇ ਆਪ ਨੂੰ ਮਰਿਆ, ਆਤਮ ਹੱਤਿਆ ਕੀਤੀ ਆ, ਉਸ ਮਾਮਲੇ 'ਚ ਵੱਡਾ ਰੌਲਾ ਪੈ ਗਿਆ। ਉਸ ਮਾਮਲੇ ਦੇ ਵਿੱਚ ਪਹਿਲਾਂ ਤਾਂ ਉਹ ਮੁੰਡੇ ਦੀ ਮਾਂ ਨੇ ਇੱਕ ਵੀਡੀਓ ਦੀ ਆਈ ਜਿਹਦੇ 'ਚ ਉਹ ਕਹਿ ਰਹੀ ਸੀ ਕਿ ਐਮਐਲਏ ਦੇ ਪੀਏ ਦਾ ਫੋਨ ਆਇਆ, ਉਦੋਂ ਬਾਅਦ ਇਹਨੂੰ ਪਤਾ ਨਹੀਂ ਕੀ ਹੋਇਆ, ਇਹਨੇ ਆਤਮ ਹੱਤਿਆ ਕੀਤੀ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਉੱਥੋਂ ਦਾ ਇੱਕ ਉੱਘਾ ਆਗੂ ਦੀਪਕ ਸ਼ਰਮਾ, ਉਹ ਪ੍ਰੈਸ ਕਾਨਫਰੰਸ ਉਹਨੇ 2-3 ਕਰਤੀਆਂ। ਉਹ ਕਹਿ ਰਿਹਾ ਕਿ ਵਾਕਿਆ ਹੀ ਇਹ ਸਿਆਸੀ ਦਬਾਅ ਕਾਰਨ ਹੀ ਸਰਪੰਚ ਨੇ ਆਤਮ ਹੱਤਿਆ ਕੀਤੀ ਆ। ਉਹ ਕਹਿੰਦੇ ਸਰਪੰਚ ਨੂੰ ਨਾ ਗ੍ਰਾਂਟਾਂ ਖਰਚਣ ਦਿੰਦੇ ਸੀ, ਨਾ ਲਾਉਣ ਦਿੰਦੇ ਸੀ, ਹਿੱਸੇ ਮੰਗੇ ਜਾਂਦੇ ਨੇ, ਇਸ ਕਰਕੇ ਆਤਮ ਹੱਤਿਆ ਉਹਨੇ ਕੀਤੀ ਆ। ਔਰ ਇੱਥੋਂ ਤੱਕ ਆਮ ਆਦਮੀ ਪਾਰਟੀ ਦਾ ਆਗੂ ਦੀਪਕ ਸ਼ਰਮਾ ਕਹਿ ਰਿਹਾ, ਉਹ ਕਹਿੰਦਾ ਕਿ ਜਦੋਂ ਸਾਡਾ MLA ਪਿੰਡ 'ਚ ਗਿਆ, ਜਦੋਂ ਮੁੰਡੇ ਨੇ ਆਤਮ ਹੱਤਿਆ ਕੀਤੀ ਆ, ਤਾਂ ਕਹਿੰਦਾ ਉਹ ਬੰਦ ਕਮਰੇ 'ਚ ਪਰਿਵਾਰ ਨੂੰ ਲੈ ਕੇ 2-3 ਘੰਟੇ ਬੈਠਾ ਰਿਹਾ, ਅੰਦਰ DSP, SP ਸਾਰੇ, ਔਰ ਉਹ ਕਹਿੰਦਾ ਬਾਕੀਆਂ ਨੂੰ ਅੰਦਰ ਜਾਣ ਨਹੀਂ ਦਿੱਤਾ ਜਾਂਦਾ ਸੀ। ਕਹਿੰਦਾ ਮੈਂ ਵੀਡੀਓ ਬਣਾਈ ਆ, ਉਹ ਲੋਕ ਗਲ ਪੈਣ ਤੱਕ ਆ ਰਹੇ ਸੀ ਔਰ ਪਰਿਵਾਰ ਕਹਿ ਰਿਹਾ ਸੀ ਤੁਸੀਂ ਸਾਡੇ ਮੁੰਡੇ ਨੂੰ ਮਰਵਾਇਆ, ਤੁਹਾਡੇ ਕਰਕੇ ਮਰਿਆ। ਔਰ ਦੀਪਕ ਸ਼ਰਮਾ ਇੱਥੋਂ ਤੱਕ ਕਹਿ ਰਿਹਾ, ਉਹ ਕਹਿੰਦਾ ਕਿ ਇੰਨਾ ਜ਼ਿਆਦਾ ਪ੍ਰੈਸ਼ਰ ਮੁੰਡੇ ਤੇ ਬਣਾਇਆ ਗਿਆ, ਸਿਆਸੀ ਪ੍ਰੈਸ਼ਰ, ਜਿਹਦੇ ਕਾਰਨ ਉਹਨੇ ਆਤਮ ਹੱਤਿਆ ਕੀਤੀ ਆ। ਆਮ ਆਦਮੀ ਪਾਰਟੀ ਦੇ ਆਗੂ ਦਾ ਇਸ਼ਾਰਾ MLA ਤੇ ਉਹਦੇ PA ਵੱਲ ਲੈ ਕੇ ਇਨਕੁਆਰੀ ਹੋਣੀ ਚਾਹੀਦੀ ਆ। ਉਹ ਕਹਿ ਰਿਹਾ ਪੜਤਾਲ ਹੋਣੀ ਚਾਹੀਦੀ ਆ ਵੀ ਆਖਰ ਇਹਨਾਂ ਵੱਲੋਂ ਕੀ ਪ੍ਰੈਸ਼ਰ ਸੀ ਜਾਂ ਕਿਸ ਤਰ੍ਹਾਂ ਸੀ ਜਾਂ ਸੱਚ ਕੀ ਸੀ। ਹੁਣ ਇਹ ਮਾਮਲਾ ਵੀ ਗੰਭੀਰ ਹੈ। ਤੇ ਦੂਜੇ ਪਾਸੇ ਇਹ ਜਿਹੜਾ ਕੋਟ ਫੱਤੇ ਦੇ ਵਿੱਚੋਂ ਆ ਰਹੀ ਹੈ ਖਬਰ, ਇਹ ਵੀ ਨੋਟਿਸ ਲੈਣ ਵਾਲੀ ਹੈ। ਤੇ ਤੀਜੇ ਪਾਸੇ ਜਿਹੜਾ ਗੋਨਿਆਣਾ ਮੰਡੀ ਦੇ ਵਿੱਚ ਇੱਕ ਗੱਭਰੂ ਨੌਜਵਾਨ ਪੁੱਤ ਨਰਿੰਦਰਦੀਪ, ਦੋਸ਼ ਨੇ ਕਿ ਪੁਲਿਸ ਨੇ ਕਰੰਟ ਲਾ ਲਾ ਕੇ ਮਾਰਿਆ। ਇਹ ਪਰਿਵਾਰ ਦੋਸ਼ ਲਾ ਰਿਹਾ ਹੈ, ਇਹ ਜਥੇਬੰਦੀਆਂ ਕਹਿ ਰਹੀਆਂ ਨੇ। ਉਸ ਮਾਮਲੇ ਦੇ ਵਿੱਚ ਕੱਲ ਨੂੰ SSP ਦਫ਼ਤਰ ਬਠਿੰਡਾ ਦੇ ਅੱਗੇ ਵੱਡਾ ਧਰਨਾ ਹੈ ਇਨਸਾਫ ਦੇ ਲਈ। ਹੁਣ ਤੀਜੇ ਪਾਸੇ ਬੀਤੇ ਕੱਲ ਪੰਜਗਰਾਈ ਥਾਣਾ, ਜਿਹੜਾ ਪੁਲਿਸ ਥਾਣਾ, ਉਹਦੇ ਅੱਗੇ ਮਜ਼ਦੂਰ ਲੋਕ ਇਕੱਠੇ ਹੋ ਕੇ ਆਏ ਪਿੰਡ ਦੇ। ਉਹ ਕਹਿੰਦੇ ਸਾਡਾ ਨੌਜਵਾਨ ਮੁੰਡਾ ਇਹਨਾਂ ਨੇ ਚੱਕਿਆ, ਚੱਕ ਕੇ ਲਿਆ ਕੇ ਉਹਨੂੰ ਕੁੱਟ-ਕੁੱਟ ਕੇ ਮਨਾਉਂਦੇ ਰਹੇ ਤੇ ਜਦੋਂ ਉਹਦੇ ਕੋਲੋਂ ਕੁਝ ਨਹੀਂ ਨਿਕਲਿਆ ਤਾਂ ਫਿਰ ਕੁੱਟ-ਕੁੱਟ ਕੇ ਇਹਨਾਂ ਨੇ ਮਾਰ ਦਿੱਤਾ, ਮਾਰ ਦਿੱਤਾ ਉਹ ਕਹਿੰਦੇ। ਹੁਣ ਉਹਦੇ ਵਿੱਚ ਵੀ ਪੁਲਿਸ ਨੇ ਕਿਹਾ ਅਸੀਂ ਇਨਕੁਆਰੀ ਕਰਾਂਗੇ, ਪੜਤਾਲ ਕਰਾਂਗੇ, ਜੇ ਪੁਲਿਸ ਵਾਲਿਆਂ 'ਚ ਕੁਝ ਦੋਸ਼ ਨਿਕਲਿਆ ਤਾਂ ਅਸੀਂ ਕਾਰਵਾਈ ਕਰਾਂਗੇ। ਪਰ ਇਹ ਗੱਲ ਗੋਨਿਆਣੇ ਕੇਸ 'ਚ ਵੀ ਕਹੀ ਜਾ ਰਹੀ ਹੈ। ਲੋਕ ਕਦੋਂ ਤੱਕ ਉਡੀਕ ਕਰਨਗੇ? ਸੁਰਜੀਤ ਪਾਤਰ ਦਾ ਇੱਕ ਸ਼ੇਰ ਹੈ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਤਾਂ ਇਹ ਗੱਲ ਬਿਲਕੁਲ ਠੀਕ ਆ, ਨਿਆਂ ਕਦ ਮਿਲੇਗਾ, ਇਨਸਾਫ ਕਦ ਮਿਲੇਗਾ? ਭਾਵੇਂ ਉਹ ਮਾਮਲਾ ਪੰਜਗਰਾਈ ਵਾਲਾ ਹੋਵੇ, ਭਾਵੇਂ ਉਹ ਮਾਮਲਾ ਗੋਨਿਆਣੇ ਦਾ ਹੋਵੇ, ਭਾਵੇਂ ਉਹ ਮਾਮਲਾ ਭਾਈ ਬਖਤੌਰ ਪਿੰਡ ਬਠਿੰਡਾ ਦਾ ਹੋਵੇ ਤੇ ਭਾਵੇਂ ਉਹ ਮਾਮਲਾ ਗੁਰੂ ਹਰਸਹਾਏ ਦੇ ਪਿੰਡ ਤ੍ਰਿੱਡੇ ਦਾ ਹੋਵੇ, ਇਹ ਮੈਂ ਨਹੀਂ, ਪੂਰਾ ਪੰਜਾਬ ਜਾਣਨਾ ਚਾਹੁੰਦਾ।